ਇੱਕ ਭਾਰਤ ਦੀ ਹਸਤੀ ਜਿਸ ਨੂੰ ਲੈ ਕੇ ਕੋਈ ਚਾਹੇ ਕਿਸੇ ਵੀ ਧਿਰ ਨਾਲ ਸੰਬੰਧਿਤ ਸੀ, ਸਜਦਾ ਉਹਨਾਂ ਨੇ ਕੀਤਾ, ਉਹਨਾਂ ਦੀ ਸੋਚ ਨੂੰ ਕੀਤਾ, ਡਾਕਟਰ manmohan singh, ਉਹਨਾਂ ਨੂੰ ਲੈ ਕੇ ਕਾਂਗਰਸ ਦੇ ਵੱਖੋ ਵੱਖਰੇ ਲੀਡਰਾਂ ਦੀ ਵੱਖੋ ਵੱਖਰੀ ਮੰਗ ਹੈ ਜਿਹੜੀ ਉੱਠ ਰਹੀ ਹੈ। ਖਾਸ ਕਰਕੇ ਪਹਿਲਾਂ ਤਾਂ ਉਹਨਾਂ ਦੇ ਸੰਸਕਾਰ ਸਮੇਂ ਜਿਸ ਤਰ੍ਹਾਂ ਦੇ ਵਿਵਾਦ ਪੈਦਾ ਹੋਏ, ਉਹ ਗੱਲ ਥੋੜ੍ਹੀ ਠੰਡੀ ਹੋਈ ਹੈ ਤੇ ਹੁਣ ਅਮਰਿੰਦਰ ਸਿੰਘ raja warring ਪੰਜਾਬ ਕਾਂਗਰਸ ਦੇ ਪ੍ਰਧਾਨ ਨੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਚਿੱਠੀ ਲਿਖੀ ਤੇ ਉੱਧਰੋਂ ਬਾਕੀ ਕੁਝ ਲੀਡਰਾਂ ਨੇ ਜਿਹੜੀ ਆ ਕੇਂਦਰ ਸਰਕਾਰ ਤੋਂ ਮੰਗ ਕੀਤੀ ਹੈ ਕਿ ਕੋਈ ਕਹਿੰਦਾ ਪੰਥ ਰਤਨ ਮਿਲਣਾ ਚਾਹੀਦਾ, ਕੋਈ ਕਹਿੰਦਾ ਭਾਰਤ ਰਤਨ ਮਿਲਣਾ ਚਾਹੀਦਾ। ਦਰਅਸਲ ਡਾਕਟਰ manmohan Singh deserve ਕੀ ਕਰਦੇ ਆ?
ਦੇਖੋ, ਸਭ ਤੋਂ ਵੱਡੀ ਗੱਲ ਇਹ ਹੈ ਕਿ ਦੇਖੋ, ਡਾਕਟਰ manmohan Singh India ਦੀ ਇੱਕ ਬਹੁਤ ਵੱਡੀ ਪਰਸਨੈਲਿਟੀ ਆ। ਉਹੋ ਜਿਹੀਆਂ ਪਰਸਨੈਲਿਟੀਆਂ ਸਦੀਆਂ ਬਾਅਦ ਪੈਦਾ ਹੁੰਦੀਆਂ ਨੇ, ਉੱਦਾਂ ਦੀ ਇੰਡੀਆ ਦੇ ਵਿੱਚ ਘੱਟ ਨੇ। ਔਰ ਖਾਸ ਕਰਕੇ ਡਾਕਟਰ APJ Abdul Kalam ਜਾਂ ਡਾਕਟਰ manmohan Singh, ਇਹੋ ਜਿਹੇ ਲੋਕ ਤੇ ਸਦੀਆਂ ਬਾਅਦ ਪੈਦਾ ਹੁੰਦੇ। ਹੁਣ ਡਾਕਟਰ manmohan Singh ਬੜੀ ਜ਼ਿੰਦਗੀ ਸੋਹਣੀ ਭੁਗਤ ਕੇ ਗਏ ਨੇ, ਦੇਸ਼ ਦੇ ਪ੍ਰਾਈਮ ਮਿਨਿਸਟਰ ਰਹਿ ਚੁੱਕੇ, ਫਾਈਨਾਂਸ ਮਿਨਿਸਟਰ ਰਹਿ ਚੁੱਕੇ ਨੇ ਔਰ ਸਾਰੀ ਉਮਰ ਉਹਨਾਂ ਦਾ ਨਾਮ ਰਹਿਣਾ ਹੈਗਾ ਇੱਕ ਪ੍ਰਾਈਮ ਮਿਨਿਸਟਰ ਦੇ ਤੌਰ 'ਤੇ, ਫਾਈਨਾਂਸ ਮਿਨਿਸਟਰ ਤੌਰ 'ਤੇ ਔਰ RBI ਦੇ ਗਵਰਨਰ ਦੇ ਤੌਰ 'ਤੇ ਕਿ ਉਹਦੇ ਨੋਟਾਂ 'ਤੇ ਸਿਗਨੇਚਰ ਨੇ। ਇੱਦਾਂ ਦਾ ਇੰਡੀਆ ਦੇ ਵਿੱਚ ਪ੍ਰਾਈਮ ਮਿਨਿਸਟਰ ਨਹੀਂ ਹੋਇਆ ਕਿ ਜਿਹਦੇ ਭਾਰਤੀ ਕਰੰਸੀ ਦੇ ਉੱਪਰ ਦਸਤਖਤ ਵੀ ਹੋਣ। ਰਹੀ ਗੱਲ ਜੋ ਸੈਂਟਰ ਸਰਕਾਰ ਨੇ ਮਾੜਾ ਸਲੂਕ ਕੀਤਾ, ਉਹ BJP ਨੂੰ ਆਉਣ ਵਾਲੇ ਸਮੇਂ 'ਚ ਉਹਦੀ ਭਰਪਾਈ ਕਰਨੀ ਪਏਗੀ ਕਿ ਤੁਸੀਂ ਸ਼੍ਰੀ ਅਟਲ ਬਿਹਾਰੀ ਵਾਜਪਾਈ ਦਾ ਸੰਸਕਾਰ ਰਾਜਘਾਟ ਹੋਇਆ, ਆਈ ਕੇ ਗੁਜਰਾਲ ਦਾ ਸੰਸਕਾਰ ਰਾਜਘਾਟ ਹੋਇਆ ਤੇ ਇੱਕ Sikh prime minister ਦਾ ਤੁਸੀਂ ਜਾਣਬੁੱਝ ਕੇ ਆਪਣੀ ਖੁੰਦਕ ਕੱਢਣ ਵਾਸਤੇ ਜਿਹੜਾ ਸੰਸਕਾਰ ਵਾ ਉਹ ਤੁਸੀਂ ਉੱਥੇ ਆਮ ਜਿਹੜਾ ਮੁਰਦਾ ਘਰ ਸ਼ਮਸ਼ਾਨ ਘਾਟ ਉੱਥੇ ਕੀਤਾ। ਉਹ ਡਾਕਟਰ manmohan Singh ਦੀ ਸ਼ਾਨ ਦੇ ਵਿੱਚ ਕੋਈ ਫਰਕ ਨਹੀਂ ਪਿਆ, ਉਹ ਭਾਰਤ ਸਰਕਾਰ ਦੀ ਸ਼ਾਨ ਵਿੱਚ ਫਰਕ ਪਿਆ, BJP ਦੀ ਸੋੜੀ ਸੋਚ ਤੇ ਨਾਲ ਫਰਕ ਪਿਆ ਕਿ ਉਹ ਕਿੰਨੀ ਸੋੜੀ ਸੋਚ ਰੱਖਦੇ ਨੇ BJP, ਉਹ ਸਪਸ਼ਟ ਹੋ ਚੁੱਕਾ। ਦੂਜੀ ਗੱਲ ਹੈ ਕਿ panth ratan ਵਾਸਤੇ ਜਿਹੜੇ ਰਾਜਾ ਅਮਰਿੰਦਰ ਸਿੰਘ ਵੜਿੰਗ ਹੋਣਾ ਨੇ ਇੱਕ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਨੂੰ ਚਿੱਠੀ ਲਿਖੀ ਹੈ। ਹੁਣ ਸਵਾਲ ਹੈ ਕਿ ਇੱਕ Sikh prime minister, ਇਹ ਮਾਣ ਵਾਲੀ ਗੱਲ ਹੈ, ਪਰ ਡਾਕਟਰ manmohan Singh ਨੇ ਪੰਥ ਵਾਸਤੇ ਕੀ ਕੀਤਾ, ਇਹ ਗੱਲ ਸੋਚਣ ਵਾਲੀ ਹੈਗੀ। ਨਾਮ ਬਹੁਤ ਵੱਡਾ ਹੋ ਸਕਦਾ, ਪੰਥ ਰਤਨ ਤੇ ਭਾਰਤ ਰਤਨ ਤੋਂ ਵੱਡੇ ਨੇ ਡਾਕਟਰ manmohan Singh, ਪਰ ਆਪਾਂ ਪੰਥ ਰਤਨ ਕਿਸ ਆਧਾਰ ਤੇ ਮੰਗ ਰਹੇ ਨੇ? ਕਿਉਂਕਿ ਸਵਾਲ ਖੜੇ ਹੋਣਗੇ ਕਿ ਡਾਕਟਰ manmohan Singh ਜਿਨ੍ਹਾਂ ਦੀ ਕੋਈ ਜੁੱਤੀ ਦੀ ਰੀਸ ਨਹੀਂ ਕਰ ਸਕਦਾ, ਕੋਈ ਵੀ ਇੰਡੀਅਨ ਪੋਲੀਟੀਸ਼ਨ ਉਹਨਾਂ ਦੀ ਜੁੱਤੀ ਦੀ ਰੀਸ ਨਹੀਂ ਕਰ ਸਕਦਾ, ਉਹਨਾਂ ਦੀ ਜਿੱਥੇ ਸੋਚ ਸੀ ਉਸ ਸੋਚ ਦੇ ਨੇੜੇ ਤੇੜੇ ਵੀ ਨਹੀਂ ਕੋਈ ਪਹੁੰਚ ਸਕਦਾ। ਪਰ ਪੰਥ ਦੇ ਵਿੱਚ ਹੈ ਕਿ ਤੁਸੀਂ ਸਿੱਖ ਕੌਮ ਵਾਸਤੇ ਕੀ ਕੀਤਾ ਹੈਗਾ, ਉਹ ਆਪਣੇ ਆਪ 'ਚ ਇੱਕ ਵੱਡਾ ਸਵਾਲ ਆ। ਦੂਜੀ ਗੱਲ ਹੈ ਕਿ ਉਹ ਦੇਸ਼ ਦੇ ਪ੍ਰਾਈਮ ਮਿਨਿਸਟਰ ਸੀ, ਪਰ ਉਹ ਉਸ ਕਾਂਗਰਸ ਪਾਰਟੀ ਦੇ ਨੋਮੀਨੇਟ ਰਾਜ ਸਭਾ ਮੈਂਬਰ ਸੀ। ਜਿਸ ਪਾਰਟੀ ਦੀ ਸਰਕਾਰ ਨੇ ਸ਼੍ਰੀ ਅਕਾਲ ਤਖਤ ਸਾਹਿਬ 'ਤੇ ਅਟੈਕ ਕੀਤਾ, ਸ਼੍ਰੀ ਹਰਿਮੰਦਰ ਸਾਹਿਬ 'ਤੇ ਅਟੈਕ ਕੀਤਾ, ਉਸ ਪਾਰਟੀ ਦੇ ਰਾਜ ਸਭਾ ਮੈਂਬਰ ਸਨ। ਜਿਸ ਪਾਰਟੀ ਦੀ ਸਰਕਾਰ ਨੇ ਦਿੱਲੀ ਦੇ ਵਿੱਚ ਘਰਾਂ ਦੇ ਵਿੱਚ ਵੜ ਕੇ ਸਿੱਖਾਂ ਨੂੰ ਟਾਇਰਾਂ ਪਾ ਕੇ ਸਾੜਿਆ ਹੋਵੇ, ਧੀਆਂ ਭੈਣਾਂ ਦੀਆਂ ਬਿਪਤਾਂ ਲੁੱਟੀਆਂ ਹੋਣ, ਪੱਤ ਲੁੱਟੀ ਹੋਵੇ, ਉਸ ਪਾਰਟੀ ਦੇ ਨਾਲ ਉਹ ਸੰਬੰਧ ਰੱਖਦੇ ਨੇ, ਕੀ ਉੱਥੋਂ ਦਿੱਤਾ ਜਾ ਸਕਦਾ? ਅਜਿਹੇ ਸਟੇਟਮੈਂਟ, ਅਜਿਹੇ ਮੰਗ ਪੱਤਰ ਦੇਣ ਤੋਂ ਪਹਿਲਾਂ ਸੋਚਣਾ ਚਾਹੀਦਾ ਹੈਗਾ ਕਿ ਕੀ ਉਹਨਾਂ ਨੂੰ ਧਰਮ ਸੰਕਟ ਦੇ ਵਿੱਚ ਫਸਾ ਰਹੇ ਨੇ। ਇਹ ਕਾਂਗਰਸ ਪਾਰਟੀ ਦੀ ਮੰਗ ਆ ਕਿ ਰਾਜਾ ਅਮਰਿੰਦਰ ਸਿੰਘ ਵੜਿੰਗ ਦੀ ਮੰਗ, ਇਹ ਆਪਣੇ ਆਪ 'ਚ ਇੱਕ ਵੱਡਾ ਸਵਾਲ ਆ। ਪਰ ਭਾਰਤ ਰਤਨ ਜਿਹੜਾ ਵਾ, panth ratan ਭਾਵੇਂ ਦਿੱਤਾ ਨਾ ਜਾਵੇ, ਕਿਉਂਕਿ ਉੱਥੇ ਬੜਾ ਕੁਝ ਵਿਚਾਰਾਂ ਹੋਣਗੀਆਂ ਇਸ ਤੋਂ ਪਹਿਲਾਂ, ਕਿਉਂਕਿ ਗਿਆਨੀ ਜੈਲ ਸਿੰਘ ਹੋਣੀ ਵੀ ਰਾਸ਼ਟਰਪਤੀ ਰਹਿ ਚੁੱਕੇ ਨੇ, ਡਾਕਟਰ manmohan singh ਤੋਂ ਪਹਿਲਾਂ ਗਿਆਨੀ ਜੈਲ ਸਿੰਘ ਹੋਣੀ ਰਾਸ਼ਟਰਪਤੀ ਰਹਿ ਚੁੱਕੇ ਨੇ, ਦੇਸ਼ ਦੇ ਪਹਿਲੇ ਡਿਫੈਂਸ ਮਿਨਿਸਟਰ ਬਲਦੇਵ ਸਿੰਘ ਹੋਣੀ ਰਹਿ ਚੁੱਕੇ ਨੇ, ਦੇਸ਼ ਦੇ ਪਹਿਲੇ ਆਰਮੀ ਚੀਫ ਜਨਰਲ ਜੇ ਜੇ ਸਿੰਘ ਰਹਿ ਚੁੱਕੇ ਹੈਗੇ ਨੇ। ਇੱਦਾਂ ਦੇ ਬਹੁਤ ਸਾਰੇ ਫਿਰ ਸਵਾਲ ਖੜ੍ਹੇ ਹੋਣਗੇ। ਪਰ ਡਾਕਟਰ manmohan singh ਨੂੰ ਲੈ ਕੇ ਅਗਰ ਭਾਰਤ ਰਤਨ ਜਿਹੜੀ ਪ੍ਰਤਾਪ ਸਿੰਘ ਬਾਜਵਾ ਸਾਹਿਬ ਹੋਣਾਂ ਨੇ, ਉਹਨਾਂ ਨੇ ਮਨਪ੍ਰੀਤ ਇਆਲੀ ਹੋਣਾਂ ਦਾ ਵੀ ਨਾਮ ਲਿਆ ਵਾ, ਜਿਹੜੇ ਜਿਹੜੇ ਦੂਜੀਆਂ ਪਾਰਟੀਆਂ ਦੇ ਆਪੋਜੀਸ਼ਨ ਲੀਡਰ ਆ ਬੀਜੇਪੀ ਨੂੰ ਛੱਡ ਕੇ, ਕਿ ਕੁਲਤਾਰ ਸਿੰਘ ਸੰਧਵਾਂ ਨੂੰ ਕਿ ਇੱਕ ਰੈਜੂਲੇਸ਼ਨ ਪਾਸ ਕੀਤਾ ਜਾਵੇ ਕਿ ਡਾਕਟਰ manmohan singh ਉਹਨਾਂ ਨੂੰ ਭਾਰਤ ਰਤਨ ਦਿੱਤਾ ਜਾਵੇ। ਦੇਖੋ, ਇਹ ਬੀਜੇਪੀ ਨੂੰ ਚਾਹੀਦਾ ਹੈਗਾ ਕਿ ਉਹਨਾਂ ਨੇ ਬਹੁਤ ਸਾਰੇ ਲੀਡਰਾਂ ਨੂੰ ਪਿੱਛੇ ਜੇ ਚੌਧਰੀ ਜਿਹੜੇ ਨੇ ਖੇਤੀਬਾੜੀ ਮੰਤਰੀ ਰਹੇ ਹੈਗੇ ਨੇ, ਉਹਨਾਂ ਨੂੰ ਵੀ ਦਿੱਤਾ ਹੈਗਾ ਕਿ ਯੂਪੀ ਦੇ ਵਿੱਚ ਇਲੈਕਸ਼ਨ ਸੀ, ਬਿਹਾਰ ਦੇ ਵਿੱਚ ਇਲੈਕਸ਼ਨ ਸੀ, ਉਹਨਾਂ ਦਾ ਉੱਥੇ ਬਹੁਤ ਵੱਡਾ ਵੋਟ ਬੈਂਕ ਆ, ਉਹਨਾਂ ਨੂੰ ਵੀ ਭਾਰਤ ਰਤਨ ਦਿੱਤਾ, ਸ਼੍ਰੀ ਅਟਲ ਬਿਹਾਰੀ ਵਾਜਪਾਈ ਨੂੰ ਦਿੱਤਾ। ਇਹ ਭਾਰਤੀ ਜਨਤਾ ਪਾਰਟੀ ਨੂੰ ਚਾਹੀਦਾ ਕਿ ਜਿਹੜੀ ਤੁਸੀਂ ਗਲਤੀ ਕੀਤੀ ਆ, ਉਹਨਾਂ ਦਾ ਜਿਹੜਾ ਸੰਸਕਾਰ ਵਾ, ਉਹਨਾਂ ਦਾ ਤੁਸੀਂ ਸੰਸਕਾਰ ਜਿਹੜਾ ਵਾ ਉੱਥੇ ਕਰਕੇ ਦੁਨੀਆ ਭਰ ਦੇ ਵਿੱਚ ਨੁਕਤਾਚੀਨੀ ਹੋਈ ਆ, ਤੁਸੀਂ ਉਹਦੀ ਭਰਪਾਈ ਭਾਰਤ ਰਤਨ ਦੇ ਕੇ ਕਰ ਸਕਦੇ ਨੇ। ਮੈਨੂੰ ਲੱਗਦਾ ਕਿ ਭਾਰਤ ਰਤਨ ਵਾਲੀ ਜਿਹੜੀ ਮੰਗ ਉਹ ਜ਼ਿਆਦਾ ਵਧੀਆ, panth ratan ਵਾਲੀ ਜਿਹੜੀ ਮੰਗ ਆ ਉਹਦੇ ਨਾਲ ਕਈ ਤਰ੍ਹਾਂ ਦੇ ਸਵਾਲ ਖੜ੍ਹੇ ਹੋਣਗੇ। ਔਰ panth ratan ਇੱਕ ਪੰਥ ਵਾਸਤੇ ਕੀਤਾ ਕਿ ਹਾਲਾਂਕਿ ਅਕਾਲੀ ਦਲ ਦੇ ਲੀਡਰਾਂ ਨੂੰ ਕਈਆਂ ਨੂੰ ਮਿਲੇ ਨੇ, ਕਈਆਂ ਦੇ ਵਾਪਸ ਵੀ ਹੋਏ ਨੇ, ਪਰ ਡਾਕਟਰ manmohan singh ਨੇ 10 ਸਾਲਾਂ ਦੇ ਵਿੱਚ ਪੰਜਾਬ ਵਾਸਤੇ ਕਿੰਨਾ ਕੁਝ ਕੀਤਾ, ਉਦੋਂ ਦੀਆਂ ਸਰਕਾਰਾਂ ਨੂੰ ਚਾਹੀਦਾ ਕਿ ਹਜੇ ਤੱਕ ਤੇ ਸਾਡੇ ਪੰਜਾਬ ਤੋਂ ਸੈਂਟਰ ਸਰਕਾਰ ਦਾ ਕਰਜ਼ਾ ਨਹੀਂ ਲੱਥਾ ਹੈਗਾ। ਮੈਨੂੰ ਲੱਗਦਾ ਕਿ ਜਿਹੜੀ ਭਾਰਤ ਰਤਨ ਦੀ ਜਿਹੜੀ ਮੰਗ ਆ ਉਹ ਜ਼ਿਆਦਾ ਵੱਡੀ ਆ, ਉਸ 'ਤੇ ਕਾਂਗਰਸ ਪਾਰਟੀ ਨੂੰ ਕੰਪੇਨ ਚਲਾਉਣੀ ਚਾਹੀਦੀ ਆ, ਡਾਕਟਰ manmohan singh ਨੂੰ ਜਿਹੜਾ ਮਿਲਣਾ ਚਾਹੀਦਾ, ਜਿਹੜੇ ਕੌਮੀ ਪ੍ਰਧਾਨ ਨੇ ਕਾਂਗਰਸ ਪਾਰਟੀ ਦੇ ਮੱਲਿਕਾਰਜੁਨ ਖੜਗੇ ਸਾਹਿਬ, ਉਹਨਾਂ ਨੂੰ ਚਿੱਠੀ ਲਿਖਣੀ ਚਾਹੀਦੀ। ਔਰ ਜਿਵੇਂ ਸ਼੍ਰੀ ਅਟਲ ਬਿਹਾਰੀ ਵਾਜਪਾਈ ਦੇ ਉਹ ਪੂਰੇ ਇੰਡੀਆ ਦੇ ਵਿੱਚ ਫੁੱਲ ਲੈ ਕੇ ਉਹਨਾਂ ਨੇ ਇੱਕ ਚਾਹੀਦੀ ਕਲਸ਼ ਯਾਤਰਾ ਸ਼ੁਰੂ ਕੀਤੀ ਸੀ, ਤੇ ਕਾਂਗਰਸ ਪਾਰਟੀ ਨੂੰ ਵੀ ਚਾਹੀਦੀ ਸੀ ਕਿ ਐਡਾ ਵੱਡਾ ਨਾਮ ਜਿਸ ਨੇ ਭਾਰਤ ਦੀ ਅਰਥ ਵਿਵਸਥਾ, ਭਾਰਤ ਦੀ ਸਾਂਝੀਵਾਲਤਾ, ਏਕਤਾ ਤੇ ਰਤਾ ਭਰ ਵੀ ਜਿਹੜੀ ਕਹਿ ਸਕਦੇ ਖਟਾਸ ਨਹੀਂ ਆਈ ਸੀ, ਉਹਨੂੰ ਸੰਭਾਲ ਕੇ ਰੱਖਿਆ।
ਕਲਸ਼ ਯਾਤਰਾ ਕੱਢੀ।
ਦੇਸ਼ ਦੀ ਏਕਤਾ ਤੇ ਅਖੰਡਤਾ ਨੂੰ ਕੋਈ ਖਤਰਾ ਨਹੀਂ ਸੀ, ਦੇਸ਼ ਦੀ ਅਰਥ ਵਿਵਸਥਾ ਨੂੰ ਕੋਈ ਖਤਰਾ ਨਹੀਂ, ਦੇਸ਼ ਦੇ ਆਪਸੀ ਭਾਈਚਾਰਕ ਸਾਂਝ ਨੂੰ ਕੋਈ ਖਤਰਾ ਨਹੀਂ। ਇਹੋ ਜਿਹੇ ਲੋਕਾਂ ਨੂੰ ਵਾਸਤੇ ਅਗਰ ਭਾਰਤ ਰਤਨ ਮੰਗੇ ਜਾਣ ਤੇ ਮੈਨੂੰ ਲੱਗਦਾ ਕਿ ਭਾਰਤ ਰਤਨ ਛੋਟਾ, ਡਾਕਟਰ manmohan Singh Bharat Ratna ਵੱਡਾ, ਉਹਨੂੰ ਤੇ ਕਿਹੜੇ ਕੰਟਰੀ ਦੇ ਨੇ ਅਵਾਰਡ ਦਿੱਤਾ? ਜਾਪਾਨ ਵਾਲਿਆਂ ਨੇ, ਅਮਰੀਕਾ ਵਾਲਿਆਂ ਨੇ, ਇੰਗਲੈਂਡ ਵਾਲਿਆਂ ਨੇ, ਕਿਹੜੇ ਕੰਟਰੀ ਤੋਂ ਨਹੀਂ ਉਹਨੂੰ ਮਿਲਿਆ? ਤੇ ਕਈ ਤੇ ਸਮਝੌਤੇ ਹੀ ਦੂਜੇ ਮੁਲਕਾਂ ਨੇ ਤਦ ਕੀਤੇ ਸੀ ਜਦੋਂ doctor Manmohan Singh prime minister ਬਣਿਆ। ਤੇ ਕਈ ਕੰਟਰੀ ਨੇ ਇਸ ਕਰਕੇ ਸਮਝੌਤੇ ਰੱਦ ਕਰਤੇ ਸੀ ਕਿ ਡਾਕਟਰ manmohan Singh ਤੀਜੀ ਵਾਰ ਪ੍ਰਾਈਮ ਮਿਨਿਸਟਰ ਨਹੀਂ ਚੁਣੇ ਗਏ ਹੈਗੇ ਨੇ। ਇਹ ਉਹਨਾਂ ਦੀ ਦੇਣ ਸੀ। ਬਰਾਕ ਓਬਾਮਾ ਜਿਹੜਾ ਅਮਰੀਕਾ ਵਿਸ਼ਵ ਗੁਰੂ ਮੰਨਿਆ ਜਾਂਦਾ, ਪਾਵਰਫੁੱਲ ਜਿਹੜਾ ਦੇਸ਼ ਮੰਨਿਆ, ਉਹਦਾ ਅਗਰ ਰਾਸ਼ਟਰਪਤੀ ਕਹਿੰਦਾ ਕਿ ਮੇਰੇ ਜਿਹੜੇ ਗੁਰੂ ਨੇ ਉਹ ਡਾਕਟਰ manmohan Singh ਨੇ, ਤੇ ਇਸ ਤੋਂ ਵੱਡੀ ਗੱਲ ਕੀ ਹੋ ਸਕਦੀ? ਪਰ ਇਹ ਭਾਰਤ ਰਤਨ ਇਹ ਬੀਜੇਪੀ ਨੇ ਡਿਸਾਈਡ ਕਰਨਾ। ਕਾਂਗਰਸ ਪਾਰਟੀ ਕੰਪੇਨ ਚਲਾਉਣੀ ਚਾਹੁੰਦੀ ਚਲਾ ਲੇ, ਪਰ ਉਹਨਾਂ ਨੂੰ ਕਿੰਨਾ ਕੀ ਫਾਇਦਾ ਮਿਲਦਾ ਹੈਗਾ ਇਸ ਮਸਲੇ ਦੇ ਵਿੱਚ ਉਹ ਆਉਣ ਵਾਲਾ ਸਮਾਂ ਦੱਸੂਗਾ। ਲੇਕਿਨ ਮੈਨੂੰ ਲੱਗਦਾ ਕਿ ਡਾਕਟਰ manmohan Singh Panth Ratan ਤੇ ਭਾਰਤ ਰਤਨ ਤੋਂ ਉੱਚੇ ਨੇ। ਇੱਦਾਂ ਦੇ ਸ਼ਹੀਦ ਊਧਮ ਸਿੰਘ ਲਾ ਲਓ ਜਾਂ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ, ਉਹਨਾਂ ਵਾਸਤੇ ਪਿੱਛੇ ਜਿਹੇ ਕਈਆਂ ਨੇ ਮੰਗੇ, ਪਰ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜਾਂ ਊਧਮ ਸਿੰਘ ਜਾਂ ਕਰਤਾਰ ਸਿੰਘ ਸਰਾਭਾ, ਉਹ ਤੇ ਆਪਣੇ ਆਪ 'ਚ ਹੀ ਰਤਨ ਸੀ। ਉਹਨਾਂ ਰਤਨਾਂ ਦੇ ਪਿੱਛੇ ਭਾਰਤ ਰਤਨ, ਪੰਥ ਰਤਨ ਬਹੁਤ ਛੋਟੇ ਹੈਗੇ ਨੇ। ਇਸ ਕਰਕੇ ਮੈਨੂੰ ਲੱਗਦਾ ਕਿ ਡਾਕਟਰ manmohan Singh ਵਾਸਤੇ ਵੀ ਪੰਥ ਰਤਨ ਤੇ ਭਾਰਤ ਰਤਨ ਬਹੁਤ ਛੋਟਾ ਹੈਗਾ। ਉਹ ਤੇ ਇੱਕ ਅਜਿਹਾ ਰਤਨ ਹੀ ਜਿਹੜਾ ਆਉਣ ਵਾਲੇ ਪਤਾ ਨਹੀਂ ਕਦੋਂ ਸਦੀਆਂ ਬਾਅਦ ਪੈਦਾ ਹੁੰਦੇ ਨੇ ਲੋਕ।